ਬੇਂਤੀ ਕਈ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵੱਡੀ ਭੈਣ ਹੈ ਬੇਬੇ ਨਾਨਕੀ ਜੇ ਮੇਰਾ ਗੁਰੂ ਨਾਨਕ ਸਾਰੀ ਦੁਨੀਆ ਨੂੰ ਸਭ ਕੁਝ ਦੇ ਸਕਦਾ ਹੈ ਜੇ ਸਭ ਤੋਂ ਵੱਡਾ ਸਤਿਗੁਰ ਨਾਨਕ ਹੈ ਤੇ ਸਾ ਸੰਗਤ ਬੇਬੇ ਨਾਨਕੀ ਦਾ ਜੀਵਨ ਪੜਿਓ ਬੇਬੇ ਨਾਨਕੀ ਦੇ ਘਰ ਔਲਾਦ ਹੀ ਨਹੀਂ ਹੋਈ ਬੇਬੇ ਨਾਨਕੀ ਦੀ ਕੋਈ ਔਲਾਦ ਨਹੀਂ ਆ ਬੱਸ ਇੱਕ ਦਿਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਬੇਬੇ ਕਿਤੇ ਦੁਨੀਆ ਤੈਨੂੰ ਮੇਣਾ ਨਾ ਮਾਰੇ ਤੇਰਾ ਵੀਰ ਰੱਬ ਖੋਹਦਾ ਰਿਹਾ ਲੋਕਾਂ ਨੂੰ ਦਾਤਾਂ ਵੰਡਦਾ ਰਿਹਾ ਆਪਣੀ ਭੈਣ ਦਾ ਘਰ ਖਾਲੀ ਰਹਿ ਗਿਆ ਭੈਣੇ ਮੰਗ ਕੀ ਚਾਹੀਦਾ ਬੇਬੇ ਜੋ ਤੂੰ ਮੰਗ ਲੈ ਤੇ ਤੇ ਬੇਬੇ ਨਾਨਕੀ ਨੇ ਪਤਾ ਕੀ ਕਿਹਾ ਕਹਿੰਦੀ ਕਿ ਜਿਹਨੂੰ ਰੱਬ ਨੇ ਰੱਬ ਵਰਗਾ ਵੀਰ ਦੇ ਦਿੱਤਾ ਹੋਵੇ ਉਹਨੇ ਹੋਰ ਕੀ ਮੈਨੂੰ ਰੱਬ ਆਪ ਵੀਰ ਬਣ ਕੇ ਆ ਗਿਆ ਮੈਂ ਹੋਰ ਕੀ ਮੰਗ ਲੈ ਕਹਿੰਗੇ ਨਹੀਂ ਫਿਰ ਵੀ ਇੱਕ ਔਰਤ ਦਾ ਸੁਪਨਾ ਹੁੰਦਾ ਹੈ ਉਹ ਦੁਨੀਆ ਵਿੱਚ ਜੇ ਸੁਹੱਗਣ ਹੁੰਦੀ ਹੈ ਮਨ ਦੀ ਇੱਛਾ ਹੁੰਦੀ ਉਹ ਮਾ ਬਣੇ ਕਿਤੇ ਲੋਕੀ ਤੈਨੂੰ ਮੇਣਾ ਨਾ ਮਾਰਨ ਤੇਰੇ ਉਲਹਾਦ ਨਹੀਂ ਹੋਈ ਬੇਬੇ ਮੰਗ ਕੀ ਚਾਹੀਦਾ ਜਦੋਂ ਤੀਜੀ ਵਾਰ ਕਿਹਾ ਉਦੋਂ ਬੇਬੇ ਨਾਨਕੀ ਨੇ ਕਿਹਾ ਫਿਰ ਜੇ ਕਹਿੰਦੇ ਹੋ ਤੇ ਮੰਗਾ ਕੁਝ ਹੇ ਨਾਨਕ ਜੇ ਕੁਝ ਕਹਿੰਦੇ ਹੋ ਤੇ ਮੰਗਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਖੁਸ਼ ਹੋਏ ਕਹਿਣਗੇ ਬੇਬੇ ਮੈਂ ਆਪਣੇ ਭਾਗ ਵੱਡੇ ਸਮਝਾਂਗਾ ਅੱਜ ਤੱਕ ਮੈਂ ਤੇਰੇ ਤੋਂ ਮੰਗਦਾ ਰਿਹਾ ਅੱਜ ਪਹਿਲੀ ਵਾਰ ਤੂੰ ਕੁਝ ਮੰਗ ਰਹੀ। ਬਚਪਨ ਵਿੱਚ ਮੈਂ ਰੋਟੀ ਖਾਣੀ ਤੇਰੇ ਤੋਂ ਮੰਗਣਾ। ਬਚਪਨ ਵਿੱਚ ਕੋਈ ਚੀਜ਼ ਲੈਣੀ ਬੇਬੇ ਤੋਂ ਮੰਗਣੀ। ਕਿਉਂ 5 ਸਾਲ ਉਮਰ ਵਿੱਚ ਭੈਣ ਵੱਡੀ ਐ। ਸਭ ਕੁਝ ਭੈਣ ਬੇਬੇ ਨਾਨਕੀ ਕੋਲੋਂ ਮੰਗਦੇ ਰਹੇ। ਜਿੱਦਣ ਮੈਂ ਪਰਚਾਰ ਲਈ ਰਵਾਵ ਖਰੀਦਣੀ ਸੀ 5 ਰੁਪਏ 20 ਬੇਬੇ ਨਾਨਕੀ ਤੋਂ ਮੰਗੇ। ਬੇਬੇ ਮੈਂ ਸਭ ਕੁਤੇ ਤੈਨੂੰ ਮੰਗਦਾ ਰਿਆ। ਅੱਜ ਤੂੰ ਮੰਗੇ ਮੇਰੇ ਭਾਗ ਵੱਡੇ। ਦੱਸ ਕੀ ਚਾਹੀਦਾ ਐ? ਤੇ ਤੂੰ ਬੇਬੇ ਨਾਨਕੀ ਨੇ ਪਤਾ ਕੀ ਕਿਹਾ? हे गुरु नानक जे तुठे हो ना एक चीज फिर दात मेनू दियो जदों मैं तन्नू चित विच चेते करन दर्शन दे दिया करो और नहीं कुछ चाहिए ਉਦੋਂ ਮੇਰੇ ਪਾਤਸ਼ਾਹ ਨੇ ਬੜਾ ਸੁੰਦਰ ਵਚਨ ਕਿਹਾ ਕਹਿੰਦੇ ਬੇਬੇ ਚੇਤੇ ਤਾਂ ਮੈਨੂੰ ਕੋਈ ਵੀ ਕਰੇ ਮੈਂ ਪ੍ਰੇਮ ਦਾ ਗੁਲਾਮ ਹਾਂ ਮੈਨੂੰ ਉਹਨੂੰ ਦਰਸ਼ਨ ਦੇਣੇ ਪੈਣਗੇ ਜੇ ਚੇਤੇ ਸੰਗਲਾ ਦੀਪ ਬਹਿ ਕੇ ਰਾਜਾ ਸ਼ਿਵਨਾਵ ਕਰਦਾ ਮੈਨੂੰ ਸੰਗਲਾ ਦੀਪ ਜਾਣਾ ਪੈਂਦਾ ਜੇ ਮੈਨੂੰ ਚਿੱਤੇ ਕੋਈ ਕਿਤੇ ਵੀ ਕਰੇ ਉੱਥੇ ਜਾਣਾ ਪੈਂਦਾ ਪਰ ਬੀਬੇ ਜਾ ਤੈਨੂੰ ਚਿੱਤੇ ਨਹੀਂ ਕਰਨਾ ਪਏਗਾ ਤੇਰੇ ਚਿੱਤ ਵਿੱਚ ਫੁਰਨਾ ਵੀ ਆਵੇ ਗੁਰੂ ਨਾਨਕ ਦੇਵ ਔਰ ਸਾ ਸੰਗਤ ਤਾਂ ਹੀ ਇਹ ਗੱਲ ਮਸ਼ਹੂਰ ਹੋਈ ਸੀ ਕਿ ਬੀਬੇ ਨਾਨਕੀ ਤਵੇ ਤੇ ਫੁਲਕਾ ਪਕਾਉਂਦੀ ਹੈ ਔਰ ਫੁਲਕਾ ਫੁੱਲਿਆ ਚਿੱਤ ਵਿੱਚ ਫੁਰਨਾ ਆਇਆ ਕਿਤੇ ਮੇਰਾ ਵੀਰ ਆ ਜਾਏ ਆਸ਼ਕੇ ਤਨ ਗੁਰੂ ਨਾਨਕ ਸਾਹਿਬ ਹਾਜ਼ਰ ਹੋਣੇ ਪਏ ਸਾ ਸੰਗਤ ਇਹ ਸਭ ਕੁਝ ਸਬਰ ਨੂੰ ਭਾਗ ਲੱਗਦਾ ਹੈ ਸਭ ਤੋਂ ਵੱਡੀ ਦਾਤ ਗੁਰਮਤ ਵਿੱਚ ਸਬਰ ਹੈ ਔਰ ਸਿੱਖ ਨੂੰ ਗੁਰੂ ਪਹਿਲਾਂ ਸਬਰ ਦਿੰਦਾ ਹੈ ਜਿਹਦੇ ਅੰਦਰ ਸਬਰ ਪੈਦਾ ਹੋ ਜਾਏ ਉਹ ਫਿਰ ਬਾਦਸ਼ਾਹ ਦੇ ਘਰ ਪਰਵਾਨ ਹੋ ਜਾਂਦਾ ਇਹਨੂੰ ਮਹਾਰਾਜ ਨੇ ਕਹ ਫਰੀਦਾ ਦਰਵੇਸੀ ਗਖੜੀ ਚੋਪੜੀ ਪਰੀਦ ਇਕਨ ਕਿੰਨੇ ਚਾਲੀ ਹੈ ਦੇ ਦਰਵੇਂ ਸਾ ਵੀਰੀਤ ਕਹਿੰਦੇ ਭਾਈ ਉਪਰੋਂ ਉਪਰੋਂ ਨਾ ਚੋਪੜਿਆਂ ਵਾਲਾ ਕੰਮ ਰੱਖੀ ਰੋਟੀ ਆਪੋਂ ਉਪਰੋਂ ਚੋਪੜੀ ਨਹੀਂ ਨੇ ਕਹਿੰਦੇ ਪ੍ਰੀਤ ਉਪਰੋਂ ਚੋਪੜੀ ਨਹੀਂ ਹੋਣੀ ਚਾਹੀਦੀ ਭਾਵ ਉਹ ਕਰੀ ਪ੍ਰੀਤ ਨਾ ਹੋਵੇ ਕੋਈ ਵਿਰਲਾ ਹੈ ਜਿਹਦੇ ਅੰਦਰ ਸਬਰ ਦੀ ਪ੍ਰੀਤ ਹੈ ਜਦੋਂ ਸਬਰ ਪੈਦਾ ਹੋ ਜਾਏ ਉਦੋਂ ਉਹ ਸਬਰ ਵਿੱਚ ਲਾਲਚ ਨਹੀਂ ਇੱਕ ਨੁਕਤਾ ਹੋਰ ਨੋਟ ਕਰਿਓ ਜ਼ਿੰਦਗੀ 'ਚ ਤੁਹਾਡੇ ਕੰਮ ਆਏ ਜਿਹੜੇ ਰਿਸ਼ਤੇ ਵਿੱਚ ਲੋਭ ਹੈ ਨਾ ਉਹ ਰਿਸ਼ਤਾ ਬਤੀ ਦੇਰ ਨਹੀਂ ਨਿਭਣਾ ਜਿਹਦੇ ਰਿਸ਼ਤੇ ਵਿੱਚ ਚੋਪੜੀ ਪ੍ਰੀਤ ਹੈ ਨਾ ਉਪਰੋਂ-ਉਪਰੋਂ ਚੋਪੜੀਆਂ ਸੰਭੰਦੇ ਆਪਾਂ ਪਿੰਡਾਂ ਵਿੱਚ ਪ੍ਰਸ਼ਾਦਾ ਬਣਾਉਂਦੇ ਤੇ ਬੀਬੀਆਂ ਉਪਰੋਂ ਕਿ ਹੋਲਾਦ ਨਹੀਂ ਉਹਨੂੰ ਸਾਡੇ ਦੁਆਬੇ ਵਿੱਚ ਕਹਿੰਦੇ ਵੇ ਪ੍ਰਸ਼ਾਦਾ ਚੋਪੜਤਾ ਉਪਰੋਂ-ਉਪਰੋਂ ਤਾਂ ਬਾਅਦਿਆ ਕਹਿੰਦੇ ਇਹ ਪ੍ਰੀਤ ਚੋਪੜੀ ਨਾ ਰੱਖੀ ਭਾਵ ਉਪਰੋਂ-ਉਪਰੋਂ ਨਾ ਰੱਖੀ ਉਹ ਭਾਈ ਅੰਦਰੋਂ ਪ੍ਰੀਤ ਕਰਨ ਚੋਪੜੀ ਪ੍ਰੀਤ ਬਤੀ ਦੇਰ ਨਹੀਂ ਨਿਭਦੀ ਕਿਉਂ ਉਹ ਲਾਲਚ ਦੇ ਸਿਰ ਤੇ ਖੜੀ ਐ ਬਾਬਾ ਫਰੀਦ ਸਾਹਿਬ ਨੇ ਕਿਹਾ ਜਿਹੜਾ ਰਿਸ਼ਤਾ ਲਾਲਚ ਦੇ ਸਿਰ ਤੇ ਖੜਾ ਹੋਵੇ ਉਹ ਬទਤੀ ਦਿਨ ਨਹੀਂ ਨਿਭ ਸਕਦਾ ਕੱਖਾਂ ਦਾ ਛਪੜਾ ਮੀਂਹ ਤੋਂ ਕਿੰਨੀ ਕਚਿਰ ਬਚਾ ਲੇਗਾ بارش ਪੈਣ ਦੀ ਦੇਰ ਉਹਨੇ ਚੋਣ ਲੱਗ ਪਈ ਇਦਾਂ ਭਾਈ ਲੋਭ ਦਾ ਰਿਸ਼ਤਾ ਕਿੰਨੀ ਕਦਰ ਨੇ ਬੇਗਾ ਜਿੱਦਣ ਲੋਭ ਵਧਿਆ ਉਦੋਂ ਰਿਸ਼ਤਾ ਟੁੱਟ ਜਾਂਦਾ ਜਿੱਦਣ ਲੋਭ ਪੂਰਾ ਨਾ ਹੋਇਆ ਉਦੋਂ ਉਹ ਰਿਸ਼ਤੇਦਾਰੀ ਟੁੱਟ ਜਾਣੀ ਐ ਜਿੱਦਣ ਲੋਭ ਪੂਰਾ ਨਾ ਹੋਇਆ ਉਸ ਦਿਨ ਭਾਈ ਭਾਈ ਦੀ ਵਿਗੜ ਜਾਣੀ ਐ ਸਿੱਖਾ ਜਿੱਦਣ ਲੋਭ ਨਾ ਪੂਰਾ ਹੋਇਆ ਤੂੰ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਚਲੇ ਜਾ। ਇਸ ਲਈ ਤੇਰੇ ਨਾਲ ਪ੍ਰੀਤ ਗੁਰੂ ਨਾਲ ਚੋਪੜੀ ਨਾ ਪਾਈ ਅੰਦਰੋਂ ਪ੍ਰੀਤ ਪਾਈ